ਲੈ ਸੱਜਣੋ, ਪਿੰਡ ਛਾਹੜ ਤੋਂ ਨਾ ਬਾਈ ਸੱਤੀ ਕੋਲੇ ਬਹੁਤ ਕਮਾਲ ਦੀਆਂ ਝੋਟੀਆਂ ਲੱਗਿਆ ਦਿਖਾਉਣਾ। ਤਿਆਰ ਦੁੱਧ ਵਾਲੀਆਂ ਆ ਗਈਆਂ ਤੇ ਵਿੱਚ ਆ ਗਈਆਂ ਤਾਜ਼ੀਆਂ ਸੂਈਆਂ। ਤੇ ਪਸ਼ੂ ਧਨ ਬਾਈ ਕਹਿੰਦਾ ਅੱਜ ਦਾ ਲਾਟ ਸਾਰੀ ਹਰਿਆਣੇ ਦਾ, ਫੋਟੋ ਵੀਡੀਓ ਉੱਧਰ ਖੜੀਆਂ ਦੀ ਦਿਖਾ ਦਾਂਗੇ। ਦੋ ਦੰਦ ਤੇ ਚਾਰ ਦੰਦ ਤੇ ਬਹੁਤ ਕਮਾਲ ਦੇ ਤੋਹਫੇ ਪੀਸ ਨੇ। ਤੇ ਜਿਹੜਾ ਰੇਟ ਰਹੂਗਾ, ਰੇਟ ਇਹ ਸੱਜਣ ਦਾ ਬੜਾ ਜਾਇਜ਼ ਜਿਹਾ ਰਹੂਗਾ। ਪਹਿਲਾਂ ਬਾਈ ਕਹਿੰਦਾ ਨਾ ਰੇਟ ਹੀ ਪਤਾ ਕਰਕੇ ਆ ਜਾਓ ਇੱਕ ਦੋ ਜ਼ਿਲ੍ਹਿਆਂ 'ਚ ਤੇ ਫੇਰ ਬਾਈ ਤੋਂ ਮਾਲ ਲੈ ਜਾਓ, ਐਦਾਂ ਦਾ ਰੇਟ ਰਹੂ। ਤੇ ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਸਾਰੇ ਪਸ਼ੂਆਂ ਦਾ ਵੀਡੀਓ 'ਚ ਹੀ ਕਰਾ ਦਾਂਗੇ। ਆ ਸੱਤੀ ਫਿਰ ਆਇਆ, ਹੋਰ ਕਿਵੇਂ ਆ?
ਵਧੀਆ ਬਾਈ।
ਚੜ੍ਹਦੀ ਕਲਾ?
ਵਧੀਆ ਹੈ ਨਾ।
ਉਦਣ ਵਾਲਾ ਵਿਕ ਗਿਆ ਜੀ? ਆਇਆ ਉਹਨਾਂ ਨੂੰ ਆਇਆ, ਦੂਰ ਕਾਹਨੂੰ ਜਾਨਾ।
ਹਾਂ, ਵਿਕ ਗਿਆ ਦੀ ਵੀਰੇ।
ਨੰਬਰ ਬੋਲ ਦੇਣਾ।
77172 53721।
77100
72 53721।
53721। ਹਰਿਆਣੇ ਖੜੀਆਂ ਦੀ ਇਹਨਾਂ ਦੀ ਫੋਟੋ ਵੀਡੀਓ ਦਿਖਾ ਦਾਂਗੇ, ਕਰਾ ਦਾਂਗੇ ਤਸੱਲੀ ਫੁੱਲ।
ਹਾਂ ਹਾਂ ਬਾਈ। ਹਾਂ ਜਮਾ, ਹਾਂ ਬਾਈ।
ਠੀਕ ਆ ਗੱਲ, ਤੇ ਸ਼ੁਰੂਆਤ ਇੱਥੋਂ ਕਰ ਲਈਏ।
ਹਾਂ ਵੀਰੇ।
ਆ ਜਾ, ਆ ਜਾ ਗੈਰੀ, ਮਾਰ ਕੈਮਰਾ ਓਏ, ਆਹ ਕੱਟੀ ਤੇ ਮਾਰ ਕੈਮਰਾ। ਪਹਿਲਾਂ ਥੱਲੇ ਵਾਲਾ ਸਿਸਟਮ ਹੀ ਦਿਖਾ ਦੇ, ਠੰਡੀ ਵਾਲੀ ਆ ਨਾ।
ਹਾਂ ਬਾਈ।
ਤੇ ਰੰਗ ਰੁੰਗ ਵਾਲਾ ਚੰਗਾ। ਦੰਦਾਂ 'ਚ ਕਿਵੇਂ ਆ?
ਜਮਾ ਠੰਡੀ, ਦੋ ਦੰਦ ਹੈ ਬਾਈ ਇਹ।
ਦੋ ਦੰਦ, ਜਮੀ ਸੁਭਾਅ ਦੀ, ਗਰਮ ਗੁਰਮ ਤਾਂ ਨਹੀਂ?
ਜਮਾ ਨਾ, ਜਮਾ ਵੀ ਨਹੀਂ।
ਮਾਰੀ ਹੱਥ ਮਾੜਾ ਜਿਹਾ ਕਰਾ ਦੇ ਚੈੱਕ ਇੱਕ ਵਾਰੀ। ਲੈ ਚੱਕ ਗੈਰੀ, ਉਹ ਇੰਨੀ ਠੰਡੀ ਆ, ਗਾਂ ਵਾਲਾ ਕੰਮ ਹੀ ਆ। ਦੋ ਦੰਦ ਆ ਗਈ ਪਿਓਰ। ਲੈ ਤੋਰ ਸੱਤੀ ਖੋਲ ਕੇ। ਤੇ ਨਸਲ ਨੁਸਲ ਇਹ ਕਹਿ ਸਕਦੇ ਕੁਆਲਿਟੀ ਕੂਲਟੀ ਕੱਟੀ 'ਚ ਬਾਹਲੀ ਆ ਗਈ। ਤੇ ਆ ਗਈ ਸੱਜਣੋ ਪਿਓਰ ਹਰਿਆਣੇ ਦੀ, ਉਹ ਚੀਜ਼ ਦੀ ਬਾਈ ਕਹਿੰਦਾ ਨਾ ਗਰੰਟੀ ਰਹੂਗੀ। ਤੇ ਬਾਕੀ ਜਦੋਂ ਬਾਈ ਇੱਧਰਲੇ ਬੰਨੇ ਤੋਰੂਗਾ, ਜੱਜਮੈਂਟ ਉਦੋਂ ਕਰਾ ਦਾਂਗੇ। ਸੱਤੀ, ਸੂਆ ਕਿੰਨੇ ਦਿਨ ਦਾ ਹੋ ਗਿਆ?
ਇਹਦਾ ਬਾਈ 4-5 ਦਿਨਾਂ ਦਾ ਸੂਆ ਹੈ।
ਪਰਲੇ ਬੰਨੇ ਹੋ ਜਾ, ਫੇਸ ਦੇ ਪਰਲੇ ਬੰਨੇ ਹੋ ਜਾ। ਕਿੰਨੇ ਦਿਨ ਦਾ? ਤੇ ਸ਼ਕੀਨ ਵਾਲੀ ਆ ਨਾ।
4-5 ਦਿਨਾਂ ਦਾ ਸੂਆ। ਹਾਂ ਬਾਈ।
ਆ ਸ਼ਕੀਨ ਆ ਗਈ ਫੁੱਲ, ਸੂਆ ਆ ਗਿਆ 4 ਤੋਂ 5 ਦਿਨ ਦਾ। ਤੇ ਬੱਚਾ ਕੀ ਆ ਨਾਲ ਇਹਦੇ?
ਇਹਦੇ ਬਾਈ ਕੱਟਾ।
ਆ ਨਾਲ ਆ ਗਿਆ ਮੇਲ ਕਾਫ, ਸਾਫ ਸੁਥਰੀ ਫੁੱਲ। ਤੇ ਚਵਾਈ ਦੀ ਕਿਵੇਂ ਆ?
ਜਮਾ ਪੋਲੀ ਆ ਬਾਈ।
ਪੋਲੀ, ਔਲ ਊਲ ਤਾਂ ਨਹੀਂ ਕਰਦੀ?
ਨਾ, ਜਮਾ ਵੀ ਨਹੀਂ ਕਰਦੀ ਬਾਈ।
ਇਹ ਇੱਥੇ ਰੋਕ ਲਈ, ਰੋਕ ਲਈ, ਰੋਕ ਲਈ, ਇੱਥੋਂ ਮਾਰ ਦੀ ਗਰੀ ਕੈਮਰਾ। ਪਿਓਰ ਦੋ ਦੰਦ ਆ?
ਹਾਂ ਬਾਈ।
ਠੀਕ ਆ ਗੱਲ, ਲੈ ਔਰਲੇ ਬੰਨੇ। ਆ ਦੰਦਾਂ 'ਚ ਬਾਈ ਕਹਿੰਦਾ ਆ ਗਈ ਪਿਓਰ ਦੋ ਦੰਦ, 4 ਤੋਂ 5 ਦਿਨ ਦੀ ਸੂਈ। ਬੋਲਾ ਕਿੰਨਾ ਹਾਜ਼ਰ ਸੱਤੀ?
ਇਹਦੇ 9-10 ਲੀਟਰ ਹੈ ਬਾਈ।
9 ਤੋਂ 10 ਲੀਟਰ ਪਾ ਦੂਗੀ 13 14?
ਹਾਂ ਬਾਈ। ਹਾਂ ਬਾਈ, ਪਾ ਦੂਗੀ, ਕਹਿ ਕੇ ਦਿੱਤਾ ਬਾਈ ਉਹਨਾਂ ਨੇ।
ਆ ਠੀਕ ਆ ਗੱਲ, ਤੇ 14 ਦੇ ਲਗਭਗ ਪਾ ਦੂ। ਤੇ ਸੁਭਾਅ ਵਾਲਾ ਤਾਂ ਬਾਈ ਕਹਿੰਦਾ ਨਾ ਗਾਂ ਵਾਲਾ ਕੰਮ ਹੀ ਆ। ਲੈ ਇੱਥੋਂ ਕਰਾ ਦੇਣਾ ਚੈੱਕ, ਗਰਮ ਗੁਰਮ ਵਾਲਾ ਦਾ ਸੀਨ ਹੀ ਨਹੀਂ ਹੈਗਾ। ਲੈ ਕੋਈ ਲੈ ਜਿਵੇਂ ਮਰਜ਼ੀ ਜਿਵੇਂ ਮਰਜ਼ੀ ਲੱਗਾ ਰਹੀ ਓਏ। ਇਹ ਇੱਥੋਂ ਕਰਾ ਦੇ। ਲੈ ਜੇ ਮਗਰ ਦੀ ਧਾਰਾ ਮਾਰੀ ਆ, ਉਹ ਚੀਜ਼ ਨਹੀਂ ਹੋਊਗੀ। ਚਵਾਈ ਦੀ ਬਾਹਲੀ ਠੋਸ ਰਹੂਗੀ ਹੈ ਨਾ।
ਹਾਂ ਬਾਈ, ਹਾਂ।
ਚਵਾਈ ਦੀ ਰਹੂਗੀ ਫੁੱਲ ਠੋਸ। ਤੇ ਦੰਦਾਂ 'ਚ ਪਿਓਰ ਦੋ ਦੰਦ ਆ, ਇੱਥੋਂ ਮਾਰ ਦੇਂਗੇ ਇਹਦੀ ਫੇਸ ਤੇ ਕੈਮਰਾ। ਆਹ ਕੱਟੀ ਕਰਦੇ ਇੱਧਰਲੇ ਬੰਨੇ, ਇਹ ਇੱਥੋਂ ਦਿਖਾ ਦੇ ਇੱਕ ਮਿੰਟ, ਇਹਨੂੰ ਕਰ ਦੇ ਉਰਲੇ ਬੰਨੇ। ਇਹ ਹੁਣ ਮਾਰ ਦੀ ਗਰੀ ਕੈਮਰਾ ਤੇ ਹੁਣ ਕਰਾ ਦੀ ਚੈੱਕ। ਰੇਟ ਸੱਤੀ ਕੀ ਰਹੂਗਾ ਇਹਦਾ?
ਇਹਦਾ ਬਾਈ 1.40 ਲਵਾਂਗੇ ਆਪਾਂ।
1 ਲੱਖ ਤੇ 40 ਦੀ ਦੇ ਦਾਂਗੇ, 9 ਤੋਂ 10 ਕਿਲੋ ਬੋਲਾ ਚਵਾ ਦਾਂਗੇ।
40,000।
ਤੇ ਦੰਦਾਂ 'ਚ ਪਿਓਰ ਦੋ ਦੰਦ ਆ। ਤੇ ਸੁਭਾਅ ਤੁਹਾਨੂੰ ਸੱਜਣੋਂ ਚੈੱਕ ਇਹਦਾ ਕਰਾਏ ਦਿੱਤਾ। ਲਗਭਗ ਬਾਈ ਕਹਿੰਦਾ ਵੀ 13 ਤੋਂ 14 ਕਿਲੋ ਦੁੱਧ ਪੋਲੇ ਹੱਥ ਨਾਲ ਕਰ ਦੂ ਹਨਾ।
ਹਾਂ ਹਾਂ ਬਾਈ।
ਤੇ ਬਾਕੀ ਇਹ ਕਹਿੰਦੇ ਹੁੰਦੇ ਆ ਵੀ ਲਿਜਾਣ ਵਾਲੇ ਦੀ ਬਾਈ ਕੇਅਰ ਤੇ ਡਿਪੈਂਡ ਰਹਿੰਦਾ ਹਨਾ।
ਹਾਂ ਹਾਂ।
1.40 ਚ ਛੋਟ ਛੱਪਾ ਮਾਨਤਾਨ
ਥੋੜਾ ਬਹੁਤਾ ਕਰਾਂਗੇ ਬਾਈ, ਮਾਨਤਾਨ ਛੋਟ ਛੱਪੀ ਕਰਾਂਗੇ ਆਪਾਂ।
ਠੀਕ ਆ ਗੱਲ, ਠੀਕ ਆ ਵੀ ਰੇਟ ਫਿਕਸ ਫਿਕਸ ਜੇ ਰਹਿਣਗੇ।
ਹਾਂ ਹਾਂ ਬਾਈ।
ਠੀਕ ਆ ਗੱਲ, ਤੇ ਹੁਣ ਆ ਜਾ ਕਰੀ 2 ਨੰਬਰ ਵਾਲੀ ਤੇ। ਉਹ ਥਣ ਥੁਣ ਇਹਨੂੰ ਬੜਾ ਕੰਮ ਦਾ ਲੱਗਿਆ, ਇੱਥੋਂ ਕਰਾ ਦੀ ਚੈੱਕ। ਤੇ ਬਰੀਕ ਆ ਗਈ ਫੁੱਲ ਆ। ਤੇ ਥਣ ਇਹ ਕਹਿ ਸਕਦਾ ਵੀ ਦੂਹਰਾ ਲੱਗਿਆ, ਕੱਦ ਚੰਗਾ ਆ ਗਿਆ। ਇੱਥੋਂ ਇਹਦੇ ਕੱਦ ਦਾ ਆਈਡੀਆ ਕਰਾ ਦੀ। ਲੈ ਤੋਰ ਬੱਚੀ ਖੋਲ ਕੇ ਤੋਰ।
ਤੇ ਦੰਦਾਂ 'ਚ ਕਿਵੇਂ ਰਹੂਗੀ ਇਹ?
ਇਹ ਚਾਰ ਦੰਦ ਆ ਬਾਈ।
ਚਾਰ ਦੰਦ। ਤੇ ਥੱਲੇ ਦੀ ਬਾਹਲੀ ਮਜ਼ਬੂਤ ਆ ਨਾ।
ਹਾਂ ਬਾਈ। ਹਾਂ ਹਾਂ ਬਾਈ।
ਪਹਿਲਣ
ਨਾ, ਦੂਜੇ ਆ ਬਾਈ ਇਹ।
ਦੂਜਾ ਸੂਆ ਆ ਗਈ, ਚਾਰ ਦੰਦ ਯਾਰ, ਚਾਰ ਦੰਦ 'ਚ ਦੂਜਾ ਸੂਆ ਸਵਾਤੀ।
ਹਾਂ ਹਾਂ। ਹਾਂਜੀ ਹਾਂ।
ਉਮਰ ਪਹਿਲਣ ਵਾਲੀ ਲੱਗਦੀ, ਦੇਖਣ ਨੂੰ ਵੀ ਪਹਿਲਣ ਹੀ ਲੱਗਦੀ ਹੈ ਨਾ।
ਹਾਂਜੀ ਬਾਈ।
ਇਹ ਇੱਥੋਂ ਮਾਰਨੀ ਕਰੀ ਕੈਮਰਾ ਤੇ ਸਾਫ ਸੁਥਰੀ ਤਾਂ ਇਹ ਕਹਿ ਸਕਦਾ ਵੀ ਫੁੱਲ ਆ ਗਈ ਤੇ ਸੁਭਾਅ ਦੀ ਠੰਡੀ ਆ, ਜਿਵੇਂ ਉਹ ਜਵਾ ਕੇ ਲਈ ਫਿਰਦਾ। ਘੁਮਾ ਲਾ ਬੱਚੀ, ਇੱਥੋਂ ਘੁਮਾ ਲਾ।
ਹਾਂ ਹਾਂ ਬਾਈ।
ਕਿੰਨੇ ਦਿਨ ਦਾ ਸੂਆ ਹੋ ਗਿਆ?
ਇਹਦਾ ਹੋ ਗਿਆ ਬਾਈ 10-12 ਦਿਨਾਂ ਦਾ ਸੂਆ।
10-12 ਦਿਨ ਦਾ। ਬੱਚਾ ਕੀ ਆ ਨਾਲ ਇਹਦੇ?
ਹਾਂ, ਕੱਟੀ ਆ ਬਾਈ।
ਮਗਰ ਕੱਟੀ। ਮੈਲੇ ਮੂਲੇ ਚੱਲੂ ਅਜੇ?
ਹਾਂ ਬਾਈ, ਚੱਲੂਗੀ ਹਜੇ।
ਕਿੰਨਾ ਦੁੱਧ ਅੱਜ?
ਅੱਜ ਬਾਈ 11-12 ਲੀਟਰ ਹੈ।
11 ਤੋਂ 12 ਕਿਲੋ ਅੱਜ ਹੈਗਾ ਤਿਆਰੀ ਦਾ।
ਹਾਂ ਬਾਈ। ਹਾਂ ਬਾਈ।
ਆ ਠੀਕ ਹੈ ਗੱਲ। ਚਾਰ ਦੰਦ ਆ ਗਈ, ਬਾਈ ਕਹਿੰਦਾ ਦੁੱਧ 11 ਤੋਂ 12 ਕਿਲੋ ਅੱਜ ਤਿਆਰੀ ਦਾ ਤੇ ਮਗਰ ਆ ਗਈ ਕੱਟੀ। ਤੇ ਚਬਾਈ ਦੀ ਕਿਵੇਂ ਰਹੂਗੀ ਸੱਤੀ?
ਜਮਾ ਪੋਲੀ ਹੈ ਬਾਈ।
ਜਮਾ ਫੋਕੀ ਚਬਾਈ ਦੀ। ਇਹ ਇੱਥੋਂ ਕਰਾ ਦੀ ਗਰੀ, ਇਹ ਅਡਰ ਕੁਆਲਿਟੀ ਕਰਾ ਦੀ ਚੈੱਕ।
ਹਾਂ ਬਾਈ।
ਇਹ ਇੱਥੋਂ ਮਾਰਦੀ ਕੈਮਰਾ, ਥਣ ਲੇਵੇ ਦੀ ਬਿਲਕੁਲ ਸਾਫ਼ ਤੇ ਚਬਾਈ ਦੀ ਪੋਲੀ। ਤੇ ਪੈਸੇ ਸੱਤੀ ਕਿੰਨੇ ਇਹਦੇ?
ਇਹਦਾ ਵੀ 1,40 ਲਵਾਂਗੇ ਬਾਈ।
1 ਲੱਖ ਤੇ ਜੋੜੇ ਦਾ 280 ਹੋ ਗਿਆ।
40,000। ਹਾਂ ਵੀਰੇ।
ਜੋੜੇ 'ਚ ਹੋ ਜੂ ਛੋਟ ਛੱਪਾ ਜਾ?
ਹਾਂ, ਛੋਟ ਛੱਪਾ ਕਰਾਂਗੇ ਬਾਈ।
ਆ ਜੋੜੇ 'ਚ ਬਾਈ ਕਹਿੰਦਾ ਛੋਟ ਛੱਪਾ ਹੋ ਜੂ, ਵੱਡਾ ਅੰਤਰ ਨਹੀਂ। ਇਹ ਕੱਟੀ ਤਾਂ ਆ ਗਈ ਚਾਰ ਦੰਦ ਤੇ ਆਹ ਕੱਟੀ ਆ ਗਈ ਦੋ ਦੰਦ। 1.40 40 ਰੇਟ ਹੈ ਇਹਨਾਂ ਦਾ। ਜੋੜੇ 'ਚੋਂ ਛੋਟ ਛੂਟ ਵਾਲਾ ਕੰਮ ਹੀ ਆ। ਰੇਟ ਬਾਈ ਕਹਿੰਦਾ ਫਿਕਸ ਜੇ ਰਹਿਣਗੇ, ਪਰ ਹਰਿਆਣੇ ਵਾਲੀ ਤਸੱਲੀ ਬਾਈ ਕਹਿੰਦਾ ਤੁਹਾਡੀ ਕਰਾ ਦਾਂਗੇ। ਤੇ ਹੁਣ ਮਾਰਦੇ ਕਰੀ ਅਗਲੇ ਨੰਬਰ ਵਾਲੀ ਤੇ ਇਹਦੀ ਬਾਡੀ ਬੂਡੀ ਕਹਿ ਸਕਦੇ ਆ ਬਾਹਲੀ ਚੜਾਈ ਵਾਲੀ ਆ ਨਾ।
ਬਾਹਲੀ ਬਾਹਲੀ ਚੰਗੀ ਆ ਬਾਈ, ਜਮਾ ਪੋਲੀ ਚਵਾਈ ਆ ਬਾਈ।
ਆ ਤੋਰ ਤੋਰ ਖੋਲ ਕੇ। ਸੂਆ ਫੋਕੀ ਜਮਾ।
ਹਾਂ, ਦੂਜੇ ਆ।
ਸੂਆ ਦੂਜਾ।
ਹਾਂ ਬਾਈ, ਦੂਜਾ ਸੂਆ।
ਟੈਟ ਫੈਟ ਦਾ ਨਹੀਂ ਕੰਮ?
ਨਾ ਬਾਈ, ਜਮਾ ਵੀ ਨਹੀਂ ਹੈਗਾ।
ਚਬਾਈ ਦਾ ਸ਼ਰਲਾ ਛਿੱਟਾ ਕਹਿ ਲਈਏ ਕੋਈ?
ਜਮਾ ਵੀ ਨਹੀਂ ਬਾਈ।
ਠੀਕ ਹੈ ਗੱਲ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, 19 ਵੀ ਛੋਟੀ ਲੱਗੂ ਮੱਝ, ਵੱਡੀ ਨਹੀਂ ਲੱਗਦੀ, ਕਿਉਂਕਿ ਮੱਝਾਂ ਨੀਵੇਂ ਫਰਸ਼ ਤੇ ਖੜੀਆਂ ਤੇ ਆਪਾਂ ਮੇਰਾ ਖਿਆਲ ਆ ਉੱਚੇ ਬੰਨੇ ਖੜਿਆ ਹਨਾ।
ਹਾਂ ਵੀਰੇ।
ਇਹ ਲੈ ਚੱਲ ਇੱਥੋਂ। ਕਿੰਨੇ ਦਿਨ ਦਾ ਸੂਆ ਹੋ ਗਿਆ ਬਾਈ ਇਹਦਾ?
ਇਹਦਾ ਹੋ ਗਿਆ ਬਾਈ ਹਫ਼ਤੇ ਕੁ ਦਾ।
ਹਫ਼ਤੇ ਦੇ ਲਗਭਗ। ਤੇ ਬੱਚਾ ਕੀ ਆ ਗਿਆ ਨਾਲ ਇਹਦੇ?
ਹਾਂ ਵੀਰੇ। ਕੱਟਾ ਆ ਗਿਆ ਵੀਰੇ।
ਆ ਮਗਰ ਆ ਗਿਆ ਮੇਲ ਕਾਫ ਤੇ ਊਂ ਕੱਦ ਚੰਗਾ ਤੇ ਬਾਡੀ ਕਹਿ ਲਈਏ ਸ਼ਾਨਦਾਰ ਆ ਉੱਤੋਂ ਹਨਾ।
ਹਾਂ ਹਾਂ ਬਾਈ।
ਚਬਾਈ ਦੀ ਪੋਲੀ ਰਹੂਗੀ ਬਿਲਕੁਲ।
ਜਮਾ ਵੀਰੇ।
ਕਿੰਨਾ ਦੁੱਧ ਤਿਆਰ ਅੱਜ?
ਅੱਜ ਵੀਰੇ 11-12 ਲੀਟਰ ਹੈ ਇਹਦੇ ਥੱਲੇ।
ਇੱਕ ਖਾਸ ਗੱਲ ਸੱਜਣੋ ਇਹ ਰਹੂਗੀ ਵੀ ਮੱਝਾਂ ਬਿਲਕੁਲ ਠੰਡੀਆਂ ਸੀਲ ਆ ਗਈਆਂ ਨਾ, ਭੱਜਣ ਨੱਠਣ ਵਾਲੀ ਨਹੀਂ ਹੈਗੀ ਮੱਝ ਕੋਈ ਵੀ ਕਹਿ ਲਈਏ।
ਹਾਂ ਵੀਰੇ।
ਸੁਭਾਅ ਦੀਆਂ ਬਿਲਕੁਲ ਠੰਡੀਆਂ, ਚਬਾਈ ਦੀ ਬਾਈ ਕਹਿੰਦਾ ਗਾਰੰਟੀ ਵਾਲਾ ਸਿਸਟਮ ਹੀ ਰਹੂਗਾ। ਕੱਦ ਝੋਟੀ ਦਾ ਚੰਗਾ, 11 ਤੋਂ 12 ਕਿਲੋ ਇਹਦੇ ਕੋਲੇ ਤਿਆਰੀ ਦਾ। ਹਫਤੇ ਦਾ ਸੂਆ।
ਹਾਂ ਵੀਰੇ।
ਕਿੰਨਾ ਕੁ ਦੱਸਿਆ ਇਹਦਾ ਪੀਕ ਲੈਵਲ ਬਾਈ?
ਇਹ ਕਰ ਜੂ ਵੀਰੇ 13-14 ਲੀਟਰ ਬਸ।
ਹਾਂ, 13 ਤੋਂ 14 ਕਿਲੋ ਕਰ ਜੂ ਗਰਮੀਆਂ ਦੇ ਹਿਸਾਬ ਨਾਲ ਨਾ।
ਕੁਛ ਗਰਮੀ ਆ ਹੁਣ, ਕੁਛ ਅਗਲੇ ਦਾ ਖਾਣ ਪੀਣ ਤੇ ਵੀ ਜਿਵੇਂ ਪਾਊਗਾ ਉਵੇਂ ਕੱਢ ਲੂਗਾ।
ਹਾਂ ਉਹੀ ਗੱਲ ਆ, ਬਾਕੀ ਕੇਅਰ ਤੇ ਡਿਪੈਂਡ ਹੁੰਦਾ।
ਹਾਂ
ਨਹੀਂ ਹਰੇਕ ਭਰਾ ਇਹ ਕਹਿੰਦਾ ਵੀ ਯਾਰ ਆਹ 15 ਦੇ ਦੂ, ਆ 17 ਦੇ ਦੂ, 14 15 ਵੀ ਖਾਸਾ ਹੋ ਜਾਂਦਾ ਨਾ ਜਦੋਂ ਬੰਦਾ ਚੋਣ ਪੈਂਦਾ।
ਹਾਂ ਹਾਂ ਬਈ। ਹਾਂ ਹਾਂ ਬਈ।
ਇਹਦਾ ਸੱਤੀ ਜਾਇਜ਼ ਜਾਂ ਮੁੱਲ ਜਮੀ
ਹਾਂ ਵੀਰੇ। 1,30 ਲਵਾਂਗੇ ਵੀਰੇ ਇਹਦਾ।
1 ਲੱਖ ਤੇ 30 ਦੀ ਦੇ ਦਾਂਗੇ।
30,000। ਹਾਂ ਹਾਂ ਵੀਰੇ।
ਛੋਟ ਛੂਟ ਰਹਿ ਗਈ ਇਕੱਲੀ ਉਹ 'ਚ ਨਾ।
ਹਾਂ ਹਾਂ ਵੀਰੇ।
ਹਾਂ, ਉਹ 'ਚ ਛੋਟ ਛੱਪੇ ਵਾਲਾ ਕੰਮ ਹੀ ਰਹਿ ਗਿਆ। ਤੇ ਗਰੀ ਇੱਥੇ ਮਾਰੀ ਕੈਮਰਾ ਹੋਇਆ ਗਾਂ ਵਾਲੇ ਨੰਬਰ ਇੱਥੇ ਮਾਰੀ ਅਡਰ ਤੇ ਕੈਮਰਾ ਉਰਲੇ ਬੰਨੇ। ਇਹ ਇੱਥੋਂ ਇੱਥੋਂ ਮਾਰਦੀ।
ਇਹ ਇੱਥੋਂ ਇਹਦਾ ਰੰਗ ਰੁੰਗ ਕਹਿ ਸਕਦੇ ਆ, ਬਾਹਲੇ ਗਹਿਰੇ ਰੰਗ ਚ ਆ ਗਈ। ਗਾਂਹ ਵਾਲੇ ਬੰਨਿਓ ਕਰਾ ਦੇ ਚੈੱਕ ਇੱਥੋਂ। ਨਸਾਂ ਨੁਸਾਂ ਬੜੀਆਂ ਕਮਾਲ ਦੀਆਂ ਰੱਖਦੇ ਆ। ਹਾਈਟ ਆ ਗਈ ਮੀਡੀਅਮ, ਪਰ ਇਹ ਕਹਿ ਸਕਦੇ ਜਿੱਡੀ ਕਾਪ ਆ ਉੱਡਾ ਕੀ ਇਹਦਾ ਅਡਰ ਕੁਆਲਿਟੀ ਆ ਗਈ। ਤੋਰ ਬਾਈ ਖੋਲ ਕੇ। ਸੂਆ ਸੱਤੀ?
ਇਹਦਾ ਬਾਈ ਦੂਜਾ ਸੂਆ ਹੈ।
ਕਿੰਨੇ ਦਿਨ ਦੀ ਸੂਈ ਹੋ ਗਈ?
ਇਹਨੂੰ ਹੋ ਗਏ ਵੀਰੇ ਹਫ਼ਤਾ ਕੁ ਹੋ ਗਿਆ ਇਹਨੂੰ ਵੀ ਸੂਈ ਨੂੰ।
ਹਫ਼ਤੇ ਦੇ ਲਗਭਗ।
ਹਾਂ ਵੀਰੇ।
ਹਫ਼ਤੇ ਦੀ ਸੂਈ ਥੱਲੇ ਜੇ ਕਹਿ ਲਈਏ ਅੱਜ ਹਾਜ਼ਰ ਦੁੱਧ ਕਿੰਨਾ ਇਹਦੇ ਕੋਲੇ?
14 ਲੀਟਰ ਹੈ ਬਾਈ।
14 ਲੀਟਰ ਅੱਜ ਤਿਆਰ?
ਹਾਂ ਵੀਰੇ।
ਇੱਕ ਹਫ਼ਤੇ ਦੀ ਸੂਈ ਥੱਲੇ।
ਹਾਂ ਵੀਰੇ।
ਆ ਲੇਵਾ ਤਾਂ ਬੜਾ ਠੋਸ ਰੱਖਦੀ ਆ ਨਾ।
ਹਾਂ ਵੀਰੇ।
ਆ ਲੇਵਾ ਤਾਂ ਬੜਾ ਠੋਸ ਰੱਖਦੀ ਆ। ਨਾਲ ਆ ਗਿਆ ਕੱਟਾ। ਇੱਕ ਹਫ਼ਤੇ ਦੀ ਸੂਈ ਕੋਲੇ 14 ਤਿਆਰੀ ਦਾ। ਤੇ ਦੁੱਧ ਕਿੰਨਾ ਦੇਊ ਸੱਤੀ ਪੀਕ ਲੈਵਲ ਤੇ?
ਵੀਰੇ ਦੇ ਦੂਗੀ 16 ਲੀਟਰ, 16-17 ਲੀਟਰ ਦੇ ਦੂਗੀ ਦੁੱਧ।
ਆ 16 17 ਦੇ ਲਗਭਗ ਬਾਈ ਕਹਿੰਦਾ ਇਹ ਝੋਟੀ ਦੁੱਧ ਦੇ ਦੂ। ਝੋਟੀ ਇਹ ਵੀ ਹਰਿਆਣੇ ਚੋਂ ਆਈ ਆ, ਬਾਹਲੀ ਕਮਾਲ ਦੀ ਝੋਟੀ ਆ। ਤੇ ਬਾਕੀ ਲੇਵਾ ਇਹ ਕਹਿ ਸਕਦੇ ਜਮਾਂ ਨਾਲ ਲੱਗਮਾ ਜਾ ਗਿਆ ਹਨਾ, ਜਿੱਦਾਂ ਕਹਿ ਲਈਏ ਗਾਵਾਂ ਨੂੰ ਅਡਰ ਲੱਗਿਆ ਹੁੰਦਾ।
ਹਾਂ ਵੀਰੇ।
ਉਰਲੇ ਬੰਨਿਓ ਦਿਖਾ ਦੀ ਗਰੀ, ਗਾਂ ਵਾਲੇ ਬੰਨਿਓ। ਇਹ ਇੱਥੋਂ ਇੱਥੋਂ ਮਾਰਦੀ ਕੈਮਰਾ ਤੇ ਇੱਥੋਂ ਕਰਾ ਦੀ ਨਸਾਂ ਨੂੰ ਚੈੱਕ। ਚਬਾਈ ਦੀ ਸੱਤੀ ਕਿਵੇਂ ਰਹੂਗੀ?
ਜਮਾ ਪੋਲੀ ਆ ਵੀਰੇ ਚਬਾਈ ਦੀ।
ਫੋਕੀ ਜਮਾ। ਉਹ ਹਾਈਟ ਨਹੀਂ ਜ਼ਿਆਦੇ ਵੱਡੀ, ਹਾਈਟ ਆ ਗਈ ਮੀਡੀਅਮ ਹਨਾ।
ਹਾਂ ਵੀਰੇ। ਮੀਡੀਅਮ, ਹਾਂ ਵੀਰੇ ਹਾਈਟ ਤਾਂ।
ਪਰ ਇੱਕ ਗੱਲ ਆ ਵੀ ਉਹ ਰੰਗ ਰੁੰਗ ਇਹ ਕਹਿ ਸਕਦੇ ਆ, ਹੋਈ ਬੰਨੇ ਮਾੜਾ ਜਿਹਾ ਸਾਰੀਆਂ ਤੇ ਮਾਰਦੇ ਕੈਮਰਾ, ਸਾਰੀਆਂ ਤੋਂ ਗਹਿਰਾ ਰੰਗ ਆ ਹਨਾ।
ਹਾਂ ਵੀਰੇ।
ਇੱਕ ਨੰਬਰ ਵਾਲੀ ਕੱਟੀ ਦੇ ਇਹਦਾ ਕਹਿ ਲਈਏ ਤੇ ਨਸਲ ਇਹ ਚ ਕਹਿ ਸਕਦੇ ਆ ਫੁੱਲ, ਜਿਵੇਂ ਕਿਸੇ ਭਰਾ ਨੇ ਕਹਿ ਲਈਏ ਬੱਚੇ ਬੁੱਚੇ ਲੈਣੇ ਅੱਗੇ ਆ, ਬੱਚੇ ਟੌਪ ਦੇ ਪਾ ਦੂਗੀ ਤੇ ਮੈਲੇ ਮੂਲੇ ਚੱਲ ਕੇ 16 ਦੇ ਲਗਭਗ ਕਰ ਦੂ।
ਹਾਂ ਹਾਂ ਵੀਰੇ।
14 ਅੱਜ ਚਬਾ ਦਾਂਗੇ ਡੰਗ ਤੋਂ ਡੰਗ।
ਹਾਂ ਹਾਂ। ਹਾਂ ਵੀਰੇ, ਚਬਾ ਦਾਂਗੇ ਵੀਰੇ।
ਕਿੰਨੇ ਪੈਸੇ ਲੈ ਲਾਂਗੇ ਜਮੀ ਫਿਕਸ ਜੇ 14 ਚਬਾ ਕੇ ਇਹਦੇ?
1.35 ਲਵਾਂਗੇ ਵੀਰੇ।
1 ਲੱਖ ਤੇ ਫਿਕਸ ਜਾਂ ਜਮੀ?
35,000। ਹਾਂ ਹਾਂ ਵੀਰੇ।
ਠੀਕ ਹੈ ਗੱਲ। ਇਹ ਬਾਈ ਕਹਿੰਦਾ 1.35 ਦੀ ਫਿਕਸ ਹੀ ਦੇਣਾ। ਜੇ ਕਿਸੇ ਨਾਲ ਸੱਤੀ ਆ ਝੋਟੀ ਪਾਲੀ ਜੋੜਾ ਕਰ ਲਿਆ ਕਿਸੇ ਨੇ?
ਇਹ ਵੀਰੇ ਆਪਾਂ ਦੇ ਦਾਂਗੇ 2.60 ਦਾ ਦੇ ਦਾਂਗੇ।
1.30 ਤੇ 1.35, 2.65 ਹੋ ਗਿਆ, 2.60 ਫਿਕਸ ਫਿਕਸ ਜਾਂ ਜੇ ਕਿਸੇ ਨੇ ਦੋਨੇ ਲੈਣੀ ਆ ਕੱਲੀ ਬਾਈ ਕਹਿੰਦਾ ਉਹ ਝੋਟੀ 1.35 ਦੀ ਹੋਊਗੀ ਜੇ ਕਿਸੇ ਨੇ ਲੈਣੀ ਆ।
ਹਾਂ, 2.60 ਦਾ ਦੇ ਦਾਂਗੇ ਪੰਜ, ਹਾਂ। ਹਾਂ।
ਨੰਬਰ ਬੋਲ ਦਿਓ ਜੀ।
77172 53721।
77172 53721 ਆ ਗਿਆ ਬਾਈ ਦਾ ਨੰਬਰ। ਪਿੰਡ ਆ ਗਿਆ ਛਾਹੜ, ਤਹਿਸੀਲ ਆ ਗਈ ਸੁਨਾਮ ਤੇ ਜ਼ਿਲ੍ਹਾ ਆ ਗਿਆ ਸੱਜਣੋ ਸੰਗਰੂਰ। ਬਹੁਤ ਕੁਆਲਿਟੀ ਦੇ ਪਸ਼ੂ ਨੇ ਬਾਈ ਕੋਲੇ, 2 ਦੰਦ, 4 ਦੰਦ ਤੇ ਤਿਆਰ ਦੁੱਧ ਵਾਲੀਆਂ ਝੋਟੀਆਂ ਆ ਗਈਆਂ। ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।